ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਪੰਜਾਬੀ ਸੰਗੀਤ ਦੀਆਂ ਅਸਲ ਕਹਾਣੀਆਂ ਸੁਣਾਉਂਦੇ ਹਾਂ। ਅੱਜ ਗੱਲ ਕਰਾਂਗੇ ਇੱਕ ਅਜਿਹੀ ਲੋਕਾਂ ਦੀ ਸ਼ਰਮਨਾਕ ਹਰਕਤ ਬਾਰੇ ਜੋ ਕਿ ਤੁਸੀਂ ਸੁਣ ਕੇ ਵੀ ਹੈਰਾਨ ਹੋਵੋਗੇ। ਤੁਹਾਨੂੰ ਪਤਾ ਹੀ ਹੈ, ਰਾਜਵੀਰ ਜਵੰਦੇ ਦੀ ਮੌਤ ਨੂੰ ਹਜੇ 2 ਹੀ ਦਿਨ ਹੋਏ ਹਨ ਅਤੇ ਕੱਲ ਉਹਨਾਂ ਦਾ ਅੰਤਿਮ ਸੰਸਕਾਰ ਸੀਗਾ ਅਤੇ ਉੱਥੇ ਇੱਕ ਇਹੋ ਜਿਹੀ ਸ਼ਰਮਨਾਕ ਹਰਕਤ ਹੋਈ ਲੋਕਾਂ ਵੱਲੋਂ ਕਿ ਤੁਸੀਂ ਸੁਣ ਕੇ ਆਪ ਹੈਰਾਨ ਹੋਵੋਗੇ ਕਿ ਲੋਕ ਇਹੋ ਜਿਹੀਆਂ ਥਾਵਾਂ ਤੇ ਵੀ ਆ ਕੇ ਇੰਨਾ ਗਿਰ ਸਕਦੇ ਸਨ। ਹਜ਼ਾਰਾਂ ਲੋਕ ਆਪਣੇ ਚਹੇਤੇ ਗਾਇਕ ਨੂੰ ਆਖਰੀ ਵਾਰ ਦੇਖਣ ਆਏ ਸਨ। ਸਭ ਦੀਆਂ ਅੱਖਾਂ ਭਰੀਆਂ ਹੋਈਆਂ, ਪਰ ਕਿਸੇ ਨੂੰ ਇਹ ਪਤਾ ਨਹੀਂ ਸੀ ਕਿ ਉਸ ਭੀੜ ਵਿੱਚ ਕੁਝ ਚਿਹਰੇ ਇਹੋ ਜਿਹੇ ਵੀ ਸਨ, ਨਾ ਜੋ ਦੁਖੀ ਔਰ ਨਾ ਹੀ ਫੈਨ ਸਨ, ਸਗੋਂ ਚੋਰੀ ਦੇ ਇੱਕ ਵੱਡੇ ਖਿਲਾੜੀ ਸਨ। ਪਿੰਡ ਜਗਰਾਉਂ ਨੇੜੇ ਸ਼ਮਸ਼ਾਨ ਵਿੱਚ ਹਜ਼ਾਰਾਂ ਲੋਕਾਂ ਦੀ ਭੀੜ ਸੀ। ਹਵਾ ਵਿੱਚ rajveerjawanda ਦੇ ਗੀਤਾਂ ਦੀ ਗੂੰਜ ਅਤੇ ਅੱਖਾਂ ਵਿੱਚ ਹੰਝੂ ਸਨ। ਰਾਜਵੀਰ ਪੰਜਾਬੀ ਸੰਗੀਤ ਦਾ ਉਹ ਸਿਤਾਰਾ ਜੋ 35 ਸਾਲਾਂ ਵਿੱਚ ਹੀ ਸਦਾ ਲਈ ਅਲਵਿਦਾ ਕਹਿ ਗਿਆ ਤੇ ਹਰ ਕੋਈ rajveerjawanda ਦੀ ਯਾਦ ਵਿੱਚ ਡੁੱਬਿਆ ਹੋਇਆ ਸੀ। ਭੀੜ ਵਿੱਚ ਨਾਮੀ ਗਾਇਕ ਵੀ ਸਨ, ਐਮੀ ਵਿਰਕ, ਗਗਨ ਕੋਕਰੀ ਅਤੇ ਕੰਵਰ ਗਰੇਵਾਲ। ਉਹਨਾਂ ਨੇ ਰਾਜਵੀਰ ਨੂੰ ਆਖਰੀ ਮੋਢਾ ਦਿੱਤਾ ਸੀ। ਪਰ ਇਸ ਸੋਗਮਣੀ ਮਾਹੌਲ ਵਿੱਚ ਇੱਕ ਅਜੀਬ ਘਟਨਾ ਵਾਪਰੀ, ਜਿੱਥੇ 200 ਤੋਂ ਵੱਧ ਫੋਨ ਚੋਰੀ ਹੋ ਗਏ ਸਨ। ਐਮੀ ਵਿਰਕ ਦਾ ਫੋਨ ਜਿਸ ਵਿੱਚ ਉਸ ਦੇ ਨਵੇਂ ਪੋਸਟਰ ਦੀਆਂ ਫਾਈਲਾਂ ਸਨ ਅਤੇ ਗਗਨ ਕੋਕਰੀ ਦਾ ਫੋਨ ਜਿਸ ਵਿੱਚ ਉਸ ਨੇ ਸੋਸ਼ਲ ਮੀਡੀਆ ਵੀਡੀਓ ਰਿਕਾਰਡ ਕੀਤੀਆਂ ਸਨ ਅਤੇ ਕੰਵਰ ਗਰੇਵਾਲ ਦਾ ਫੋਨ ਜਿਸ ਵਿੱਚ ਉਸ ਦੀਆਂ ਨਵੀਆਂ ਸ਼ਾਇਰੀਆਂ ਅਤੇ ਨਵੇਂ Song ਸਨ। ਸਭ ਦੇ ਫੋਨ ਗਾਇਬ ਹੋ ਗਏ। ਗਗਨ ਕੋਕਰੀ ਨੇ ਤਾਂ ਆਪ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਇਸ ਬਾਰੇ ਦੱਸਿਆ ਵੀ ਸੀ ਕਿ ਲੋਕੀ ਆਪਣੇ ਕੀਮਤੀ ਸਮਾਨ ਅਤੇ ਮੋਬਾਈਲ ਨੂੰ ਸੰਭਾਲ ਕੇ ਰੱਖਣ। ਅਤੇ ਹੁਣ ਇਸ ਦੀ ਅਪਡੇਟ ਗਗਨ ਕੋਕਰੀ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਦੱਸਿਆ ਕਿ ਭੀੜ ਵਿੱਚ ਕਮ ਤੋਂ ਕਮ 200 ਤੋਂ 250 ਫੋਨ ਚੋਰੀ ਹੋ ਗਏ ਸਨ, ਜਿਨ੍ਹਾਂ ਵਿੱਚ ਲੋਕਾਂ ਦੇ ਵੀ ਬਹੁਤ ਫੋਨ ਸਨ ਅਤੇ 4 ਤੋਂ 5 ਸੈਲੀਬ੍ਰਿਟੀ ਦੇ ਵੀ ਸਨ। ਜੇਕਰ ਤੁਹਾਡਾ ਵੀ ਕੋਈ ਸਾਥੀ ਜਾਂ ਦੋਸਤ ਮਿੱਤਰ ਅੰਤਿਮ ਸੰਸਕਾਰ ਵਿੱਚ ਗਿਆ ਹੈ ਤਾਂ ਉਹਨਾਂ ਨੂੰ ਫੋਨ ਕਰਕੇ ਤੁਸੀਂ ਦੱਸ ਦਿਓ ਕਿ ਇਹੋ ਜਿਹੇ ਚੋਰਾਂ ਤੋਂ ਤੁਸੀਂ ਬਚ ਕੇ ਰਹਿਣਾ। ਅੱਜ ਦੇ ਲਈ ਬਸ ਇੰਨੀ ਅਪਡੇਟ। ਹੋਰ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਵੋ ਅਤੇ ਇਹ ਵੀਡੀਓ ਆਪਣੇ ਦੋਸਤ ਮਿੱਤਰਾਂ ਨਾਲ ਸਾਂਝਾ ਕਰੋ, ਜੋ ਕਿ ਜਿਨ੍ਹਾਂ ਦੇ ਫੋਨ ਚੋਰੀ ਹੋਏ ਉਹਨਾਂ ਨੂੰ ਵੀ ਪਤਾ ਚੱਲੇ ਵੀ ਉਹਨਾਂ ਦੇ ਫੋਨ ਕਿੱਥੇ ਚੋਰੀ ਹੋਏ ਹਨ। ਧੰਨਵਾਦ।